ਜੀ ਇਹ ਪਰਸੋਂ ਬਾਈ ਦੀ ਰਾਤ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਿ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀ ਇੱਕ ਪਿਕਅਪ ਮਹਿੰਦਰਾ ਪਿਕਅਪ ਦੇ ਨਾਲ ਤੇ ਉਹ ਐਕਸੀਡੈਂਟ ਦੇ ਵਿੱਚ ਫਿਰ ਇੱਕ ਬਲਾਸਟ ਹੋਇਆ ਬਿਕੋਜ਼ ਆਫ ਲੀਕੇਜ ਆਫ ਗੈਸ ਕਾਫੀ ਮੈਸਿਵ ਬਲਾਸਟ ਸੀਗਾ ਵੱਡਾ ਬਲਾਸਟ ਸੀ ਤੇ ਉਹਦਾ ਰੇਡੀਅਸ ਦੇ ਵਿੱਚ ਕੁਝ ਘਰ ਤੇ ਦੁਕਾਨਾਂ ਜੋ ਆਸ-ਪਾਸ ਸੀਗੀ ਉਹਨਾਂ ਨੂੰ ਵੀ ਨੁਕਸਾਨ ਹੋਇਆ ਤੇ ਨੀਅਰ ਅਬਾਊਟ ਤੇ 23 23 ਪੀਪਲ ਵਰ ਇੰਜਰਡ ਤੇ ਉਹਦੇ ਵਿੱਚੋਂ ਸਮ ਹੈਵ ਸਕੰਮ ਟੂ ਦੀ ਇੰਜਰੀਜ਼ ਕੁਝ ਦੀ ਡੈਥ ਹੋ ਗਈ ਤੇ ਕੁਝ ਨੂੰ ਫਰਸਟ ایڈ ਦੇ ਕੇ ਉਹ ਘਰ ਵਾਪਸ ਆ ਗਏ ਤੇ ਕੁਝ ਦਾ ਇਲਾਜ ਹਲੇ ਵੀ ਚੱਲ ਨਹੀਂ ਇਹ ਪਤਾ ਲੱਗ ਗਿਆ ਸੀ ਸਾਨੂੰ ਇਤਲਾ ਮਿਲੀ ਰਾਤ ਨੂੰ ਨੀਅਰਬਾਉਟ 10 ਵਜੇ ਤੇ ਤੁਰੰਤ ਸਾਡੇ ਆਫਸਰਸ ਸੀਨੀਅਰ ਆਫਸਰਸ ਡੀਐਸਪੀ ਨਰਿੰਦਰ ਜੀ ਐਸਐਚਓ ਦੇ ਨਾਲ ਦੀ ਨਾਲ ਫਾਇਰ ਬ੍ਰਿਗੇਡਸ ਦੀ ਟੀਮ ਮੈਡੀਕਲ ਦੀ ਟੀਮ ਡਿਸਪੋਸਟ ਸਾਡੇ ਆਫਸਰ ਤੁਰੰਤ ਉਹਨੂੰ ਬੁਲੇ ਸਕੇਤੀ ਗਈ ਵੀ ਆਸਕਡ ਫੋਰ ਅਸਿਸਟੈਂਸ ਫ্রম ਜਲੰਧਰ ਆਲਸੋ ਤੇ ਐਫੋਰਸ ਨੂੰ ਵੀ ਸਾਡੇ ਕੋਲ ਆ ਗਈ ਤੇ ਜੋ ਜੋ ਵਕ ਵਕ ਥਾਵਾਂ ਤੇ ਤੁਰੰਤ ਉਥੇ ਰਿਐਕਸ਼ਨ ਕੀਤਾ ਗਿਆ ਪਹੁੰਚ ਕੇ ਬਿਕੋਜ਼ ਜਿੱਦਾਂ ਤੁਹਾਨੂੰ ਗੈਸ ਟੈਂਕਰ ਸੀਗਾ ਤੋਂ ਮੈਸਿਵ ਬਲਾਸ ਦੇ ਕਾਰਨ ਆਗੂ ਨੂੰ ਲੋਕਾਂ ਦੀ ਹੈਲਪ ਨਾਲ ਜੋ ਲੋਕਲ ਉਥੇ ਵਿਲੇਜ ਦੇ ਵਿੱਚ ਸੀਗੇ ਮੰਡਿਆਲੇ ਦੇ ਉਹਨਾਂ ਦੀ ਹੈਲਪ ਨਾਲ ਇਹਨੂੰ ਕਾਬੂ ਕੀਤਾ ਗਿਆ ਕਾਬੂ ਕਰਨ ਤੇ ਫਿਰ ਜੋ ਵਿਕਟਿਮ ਸੀਗੇ ਉਹਨਾਂ ਨੂੰ ਰੈਸਕਿਊ ਕਰਕੇ ਤੇ ਸਿਵਲ ਹਸਪੀਟਲ ਐਂਡ ਬਾਕੀ ਅਗੇ ਟਰਸ਼ਰੀ ਕੇਅਰ ਵਾਸਤੇ ਵੀ ਤੁਰੰਤ ਉਹਦੇ ਵਿੱਚ ਇੱਕ ਐਫਆਈਆਰ ਅਸੀਂ 119 ਨੰਬਰ ਪੀਐਸ ਬੁੱਲੋਵਾਲ ਥਾਣੇ ਦੇ ਵਿੱਚ ਦਰਜ ਕੀਤੀ ਐਕਸੀਡੈਂਟ ਸੰਬੰਧੀ ਉਹਦੇ ਵਿੱਚ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਿਆ ਜੀ ਜਿਹੜਾ ਇਹ ਔਇਲ ਟੈਂਕਰ ਚਲਾ ਰਿਹਾ ਸੀਗਾ ਬੰਦਾ ਉਹ ਸੁਖਜੀਤ ਸਿੰਘ ਹੈਗਾ ਜਿਹੜਾ ਖੰਨੇ ਦਾ ਰਹਿਣ ਵਾਲਾ ਹੈ ਬਟ ਬਿਕੋਜ਼ ਆਫ ਦੀ ਇਨਸੀਡੈਂਟ ਉਹਦੀ ਵੀ ਡੈਥ ਹੋ ਗਈ ਹੀ ਇਜ਼ ਆਲਸੋ ਨੋ ਮੋਰ ਤੇ ਇਸ ਤੋਂ ਇਲਾਵਾ ਬਿਕੋਜ਼ ਜਦੋਂ ਅਸੀਂ ਵਿਜ਼ਿਟ ਕੀਤਾ ਉੱਥੇ ਲੋਕੇ ਲੋਕਾਂ ਨੇ ਸਾਨੂੰ ਇਤਲਾਹ ਦਿੱਤੀ ਸਾਨੂੰ ਦੱਸਿਆ ਸੀਗਾ ਕਿ ਇੱਥੇ ਪਿਲਫਰੇਜ ਹੁੰਦੀ ਹੈ ਗੈਸ ਦੀ ਇੱਥੇ ਸਾਡਾ ਇੱਕ ਐਚਪੀ ਦਾ ਬੋਟਲਿੰਗ ਪਲਾਂਟ ਵੀ ਹੈ ਤਾਂ ਕਾਫੀ ਮੂਵਮੈਂਟ ਹੈਗੀ ਗੈਸ ਟੈਂਕਰਸ ਦੀ ਤੋਂ ਉਹਨਾਂ ਨੇ ਅਲਿਜ ਕੀਤਾ ਕਿ ਕਾਫੀ ਇੱਥੇ ਗਰੋ ਬਨੇ ਹੋਏ ਹੈ ਲੋਕੀ ਹੈਗੇ ਜੋ ਕਿ ਐਦਾ ਦਾ ਚੋਰੀ ਕਰਦੇ ਆ ਗੈਸ ਟੈਂਕਰਾਂ ਦੇ ਵਿੱਚੋਂ ਤੇ ਇਲੀਗਲ ਉਹਨਾਂ ਨੇ ਆਪਣੇ ਯੂਨਿਟਸ ਲਗਾਏ ਹੋਏ ਆ ਮੇਕਸ਼ਿਫਟ ਅਰੇਂਜਮੈਂਟਸ ਕਿੱਤੇ ਹੋਏ ਆ ਜਿਹਦੇ ਵਿੱਚ ਉਹ ਸਿਲੰਡਰ ਦੇ ਵਿੱਚ ਗੈਸ ਭਰ ਕੇ ਤੇ ਬਲੈਕ ਮਾਰਕੀਟਿੰਗ ਕਰਦੇ ਆ ਤੇ ਇਹਦੇ ਵਿੱਚ ਫਿਰ ਅਸੀਂ ਇੱਕ ਹੋਰ ਐਫਆਈਆਰ ਦਰਜ ਕੀਤੀ 120 ਨੰਬਰ ਸੈਕਸ਼ਨ ਅਸੀਂ ਉਹਦੇ ਵਿੱਚ ਵਕਤ-ਵਕਤ ਬੀਐਨਐਸ ਦੇ ਸੈਕਸ਼ਨ ਤੇ ਐਸੈਂਸ਼ੀਅਲ ਕਮੋਡਿਟੀ ਐਕਟ ਤੇ ਇੱਕ ਲਿਕੁਇਫਾਈਡ ਪੈਟਰੋਲੀਅਮ ਗੈਸ ਸਪਲਾਈਨ ਕੰਟਰੋਲ ਆਰਡਰ ਹੈਗਾ ਉਹਦੇ ਵੀ ਸੈਕਸ਼ਨਸ ਦੇ ਤਹਿਤ ਅਸੀਂ ਇੱਕ ਐਫਆਈਆਰ ਦਰਜ ਕੀਤੀ ਇਸ ਦੇ ਵਿੱਚ ਅਸੀਂ ਅਰੈਸਟ ਕੀਤੇ ਸੁਖਚੈਨ ਸਿੰਘ ਸੁੱਖਾ ਤੇ ਇਹ ਬੁੱਲੋਵਾਲਦਾ ਹੀ ਹੈਗਾ ਰਹਿਣ ਵਾਲਾ ਇੱਕ ਅਵਤਾਰ ਸਿੰਘ ਉਰਫ ਮੱਟੀ ਹੈਗਾ ਇਹ ਵਿਲੇਜ ਜੰਡੀ ਪੀਐਸ ਬੁੱਲੋਵਾਲਦਾ ਹੀ ਹੈਗਾ ਤੇ ਇਸ ਤੋਂ ਇਲਾਵਾ ਅਲਾਵਾ ਰਮੇਸ਼ ਕੁਮਾਰ ਤੇ ਰਾਜਕੁਮਾਰ ਇਹ ਜਲੰਧਰ ਦੇ ਹੈਗੇ ਦੋਨੋਂ ਬੰਦੇ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਅਰੈਸਟ ਕੀਤਾ ਹੈਗਾ ਇਹਨਾਂ ਦੇ ਸਾਰੇ ਦੇ ਹੀ ਸਾਨੂੰ ਬਰਾਮਦਗੀ ਹੋਈ ਹੈ ਜਿੱਦਾਂ ਸੁਖਚੈਨ ਸਿੰਘ ਸੁੱਖੇ ਤੋਂ ਸਾਨੂੰ 10 LPG ਸਿਲੰਡਰਸ ਤੇ ਨਾਲ ਇੱਕ ਫੈਬ੍ਰਿਕੇਟਿਡ ਪਾਈਪ ਜੋ ਨੋਜ਼ਲ ਉਹ ਫਿਲਿੰਗ ਵਾਸਤੇ ਉਹ ਯੂਜ਼ ਕਰਦੇ ਸੀਗੇ ਉਹਦੀ ਬਰਾਮਦਗੀ ਹੋਈ ਹੈ ਐਦਾਂ ਹੀ ਅਵਤਾਰ ਸਿੰਘ ਰਮੇਸ਼ ਕੁਮਾਰ ਐਨ ਰਾਜਕੁਮਾਰ ਇਹਨਾਂ ਤੋਂ ਵੀ ਸਾਨੂੰ ਕਿਊਮੂਲੇਟਿਵਲੀ ਲਗਭਗ 40 LPG ਸਿਲੰਡਰਸ ਤੇ ਕੁਝ ਔਇਲ ਡਰਮਸ ਫੈਬ੍ਰਿਕੇਟਿਡ ਨੋਜ਼ਲ ਪਾਈਪਸ ਇਹਨਾਂ ਤੋਂ ਵੀ ਮਿਲੀਆਂ ਜਿਹੜਾ ਇਹ ਸੁਖਚੈਨ ਸਿੰਘ ਸੁੱਖਾ ਹੈਗਾ ਇਹ ਰੈਣ ਵਾਲਾ ਹੈਗਾ ਜੀ RAM ਨਗਰ ਡੇਹਾ ਤੇਹਾ ਤੇਹਾ ਉੱਥੇ ਹੀ ਜਿਹੜਾ ਪਿੱਛੇ ਲੱਗੇ ਪੈਂਦਾ ਹੈ ਮੰਡਿਆਲੇ ਦੇ ਉੱਥੇ ਇਹਦਾ ਘਰ ਹੈ ਬਾਹਰਵਾਈ ਨੇ ਆਪਣਾ ਡੇਰਾ ਬਣਾਇਆ ਹੋਇਆ ਹੈ ਉਹਦੇ ਵਿੱਚ ਕਾਉ ਜਿਹੜਾ ਆਪਣਾ ਪੈਸਾ ਵਾਸਤੇ ਮੱਜਾ ਵਾਸਤੇ ਆਪਾਂ ਸ਼ੈੱਡ ਪਾ ਕੇ ਰੱਖਦੇ ਆ ਉਹਦੇ ਥੱਲੇ ਹੀ ਨੇ ਐਦਾਂ ਦਾ ਅਰੇਂਜਮੈਂਟ ਕੀਤਾ ਹੋਇਆ ਸੀ ਜਿੱਥੇ ਇਹ ਕੰਮ ਕਰਦੇ ਸੀਗੇ ਤੇ ਉੱਥੋਂ ਸਾਨੂੰ ਇਹ ਸਿਲੰਡਰਸ ਤੇ ਬਾਕੀ ਸਟੱਫ ਵੀ ਮਿਲਿਆ ਹੈ ਤੇ ਦੂਜੇ ਜਿਹੜੇ ਅਵਤਾਰ ਸਿੰਘ ਹੈਗੇ ਇਹਨਾਂ ਨੇ ਇੱਥੇ ਜਦੋਂ ਆਪਾਂ ਆਦਮਪੁਰ ਵੱਲ ਜਾਣਦੇ ਆ ਉੱਥੇ ਇੱਕ ਫੈਸਿਲਿਟੀ ਬਣਾਈ ਹੋਈ ਹੈ ਇਹ ਕਿ ਇਹਨਾਂ ਨੇ ਥਾਂ ਤੇ ਅਰੇਂਜਮੈਂਟ ਕੀਤਾ ਹੋਇਆ ਹੈਗਾ ਜਿਹਦੇ ਵਿੱਚ ਬਾਹਰ ਇਹਨਾਂ ਨੇ ਦਿਖਾਉਣ ਵਾਸਤੇ ਰੱਖਿਆ ਹੈ ਕਿ ਉੱਥੇ ਟੈਂਟੇਜ ਦਾ ਕੰਮ ਹੁੰਦਾ ਟੈਂਟ ਵਗੈਰਾ ਪ੍ਰੋਵਾਈਡ ਹੁੰਦੇ ਆ ਬਟ ਫਿਰ ਉਹਨਾਂ ਤੇ ਵੀ ਰੇਡ ਕਰਕੇ ਸਾਨੂੰ ਇਹ ਰਿਕਵਰੀਜ਼ ਹੋਈਆਂ ਤੇ ਇਨ ਟੋਟਲ ਅਸੀਂ 4 ਬੰਦੇ ਐਕਿਊਜ਼ਡ ਜਿਹੜੇ ਹੈਗੇ ਫੜੇ ਹੈਗੇ ਤੇ ਟੋਟਲ 50 ਐਲਪੀਜੀ ਸਿਲੰਡਰਸ ਤੇ 9 ਔਇਲ ਡਰਮਸ ਤੇ ਫੈਬ੍ਰੀਕੇਟਿਡ ਪਾਈਪਸ ਸਾਨੂੰ ਦੋ ਅਲੱਗ ਥਾਵਾਂ ਤੋਂ ਤੇ ਦੋਏ ਜਿਹੜੇ ਮੋਡਿਊਲ ਚਲਾਉਂਦੇ ਸੀਗੇ ਇਹਨਾਂ ਤੋਂ ਬਰਾਵਾ ਜੀ ਇਹਦੇ ਨਾਲ ਨਾਲ ਬਿਕੋਜ਼ ਇਹ ਤਾਂ ਲੀਗਲ ਪ੍ਰੋਸੈਸ ਐਸੀ ਹੋਰ ਵੀ ਕਰ ਰਹੇ ਆ ਤੇ ਤੁਹਾਡੇ ਮਾਧਮ ਨਾਲ ਹੀ ਅਸੀਂ ਪਬਲਿਕ ਨੂੰ ਹੋਰ ਅਪੀਲ ਕਰਾਂਗੇ ਕਿ ਅਗਰ ਕਿਸੇ ਨੂੰ ਵੀ ਕੋਈ ਇਨਫੋਰਮੇਸ਼ਨ ਐਦਾਂ ਦੀ ਮਿਲਦੀ ਹੈਗੀ ਤੇ ਉਹ ਸਾਡੇ ਨਾਲ ਸਾਂਝੀ ਕੀਤੀ ਜਾਏ ਸਾਡੇ ਈਮੇਲ ਐਡਰੈਸ ਤੇ WhatsApp ਤੇ ਫੋਨ ਨੰਬਰਸ ਹੈਗੇ ਅਵੇਲੇਬਲ ਜਾਂ ਫਿਰ ਸਾਡੇ ਲੋਕਲ ਥਾਣੇ ਪੁਲਿਸ ਚੌਕੀ ਜਾਂ ਸਾਡੇ ਆਫੀਸਿਸ ਦੇ ਵਿੱਚ ਵੀ ਆ ਕੇ ਦੱਸ ਸਕਦੇ ਆ ਇਹਦੇ ਨਾਲ ਨਾਲ ਜੀ ਡਿਸਟ੍ਰਿਕਟ ਲੈਵਲ ਤੇ ਵੀ ਡੀਸੀ ਸਾਹਿਬ ਵੱਲੋਂ ਕੁਝ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ ਇੱਕ ਤਾਂ ਉਹਨਾਂ ਨੇ ਮੈਜਿਸਟ੍ਰੀਅਲ ਇਨਕੁਆਇਰੀ बिकॉज ਇਹ ਇਨਸੀਡੈਂਟ ਇਨ ਅ ਸਿਵियर ਹੈਗਾ ਉਹ ਐਸਟੈਬਲਿਸ਼ ਕੀਤੀ ਅੰਡਰ ਏਡੀਸੀ ਉਹ ਆਪਣੀ ਰਿਪੋਰਟ ਦੇਣਗੇ ਇੱਕ ਪਿਲਫ੍ਰੇਜ ਅਸੈਸਮੈਂਟ ਕਰਨ ਵਾਸਤੇ ਆਈਏ ਜਿਹੜਾ ਚੱਲਦਾ ਹੈਗਾ ਪਿਲਫ੍ਰੇਜ ਦਾ ਕੰਮ ਇਹਨੂੰ ਅਸੈਸ ਕਰਨ ਵਾਸਤੇ ਵੀ ਇੱਕ ਕਮੇਟੀ ਗਠਿਤ ਕੀਤੀ ਹੈ ਜਿਦੇ ਵਿੱਚ ਡਿਸਟ੍ਰਿਕਟ ਫੂਡ ਐਂਡ ਸਪਲਾਈਜ਼ ਕੰਟਰੋਲਰ ਤੇ ਨਾਲ-ਨਾਲ ਇਹ ਪੀਪੀ ਆਪਣੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦੇ ਨੁਮਾਇੰਦੇ ਤੇ ਸਾਡਾ ਪੁਲਿਸ ਵੱਲੋਂ ਐਂਡ ਡਿਪਟੀ ਡਾਇਰੈਕਟਰ ਫੈਕਟਰੀਜ਼ ਐਂਡ ਬੀਡੀਪੀਓ ਇਹਨਾਂ ਦੀ ਇੱਕ ਕਮੇਟੀ ਉਹਨਾਂ ਨੇ ਵਹੀਕੂਲਰ ਜਿਹੜੀ ਮੂਵਮੈਂਟ ਹੁੰਦੀ ਹੈ ਆਮੂਮਨ ਸਾਈਡ ਤੇ ਲਾ ਲੈਂਦੇ ਆ ਕਹੀਂ ਵੇਟ ਕਰਦੇ ਆ ਬੋਟਲਿੰਗ ਪਲਾਂਟ ਦਾ ਆਪਣੇ ਬਾਰੀ ਦਾ ਉਹਦੇ ਵਾਸਤੇ ਵੀ ਉਹਨੂੰ ਕੰਟਰੋਲ ਕਰਨ ਵਾਸਤੇ ਆਰਟੀਏ ਹੁਸ਼ਿਆਰਪੁਰ ਤੇ ਸਾਥ ਪੁਲਿਸ ਰਿਪਰੈਜ਼ੈਂਟੇਟਿਵ ਤੇ ਨਾਲ ਐਕਸੀਐਨ ਐਂਡ ਪੀਡਬਲਯੂਡੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵੀ ਗਠਿਤ ਕੀਤੀ ਗਈ ਹੈ ਇੱਕ ਕਮੇਟੀ ਸੋ that ਇਹ ਇਨ ਟੋਟੈਲਿਟੀ ਅਗੇ ਇਹਨੂੰ ਪ੍ਰिवेंट ਵੀ ਕੀਤਾ ਜਾ ਸਕੇ ਤੇ ਨਾਲ ਦੀ ਨਾਲ ਜੋ ਗਲਤ ਕਰਦੇ ਹਨ ਉਹਨਾਂ ਦੇ ਚਲਾਨੇ ਹੋਏ ਲੀਗਲ ਐਕਸ਼ਨ ਉਹਨਾਂ ਦੇ ਖਿਲਾਫ ਲਿੱਤਾ ਜਾਏ ਤੇ ਨਾਲ ਦੀ ਨਾਲ ਦੇ ਵੀ ਰਾਈਟਿੰਗ ਵੀਲ অলਸੋ ਵੀ ਰਾਈਟਿੰਗ ਟੂ ਦੀ ਕਨਸਰਨਡ ਅਥਾਰਟिटीज ਜੀਡੀਪੀ ਹੈ ਕਿ ਇਹਨੂੰ ਹੋਰ ਸੀਰੀਅਸਲੀ ਲੈ ਕੇ ਅਗਰ ਕੋਈ ਗਲਤ ਕਰਦਾ ਹੈ ਜੋ ਰੂਲਸ ਰੈਗੂਲੇਸ਼ਨਸ ਬਣੇ ਉਹਨਾਂ ਨੂੰ ਫਲਾਊਟ ਕਰਦਾ ਹੈ ਤੇ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਕੀਤੀ ਜਾਏ ਤੇ ਉਹਨਾਂ ਦੇ ਲਾਇਸੈਂਸਸ ਵਗੈਰਾ ਵੀ ਰੱਦ ਕੀਤੇ ਜਾਣ